ਆਹ ਸਭ ਦੇ ਪਰਚੀ ਉਹਦੇ 16 17 ਪਰਚੀ ਜਿਹੜੀ ਹੈ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਿਆ ਕਿ ਇਹ ਜਰਮਨੀ ਦੀ ਹੈਗਾ ਅੱਜ ਉਹਦੇ ਨਾਲ ਉਹ ਮਾਣੋ ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ 10 ਮਿੰਟ ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਗਿਆ ਮਾਮਲਾ ਕੀ ਆ ਸਵੇਰੇ ਦੁਕਾਨ ਖੋਲੇ ਉਹਦੇ ਬਾਅਦ ਆਏ ਨੇ ਵਾਲ ਕੱਟਣ ਨੇ ਆ ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ ਇੱਥੇ ਦੁਕਾਨ ਦੇ ਅੰਦਰ ਹੀ ਖਲੋਤੇ ਸੀ ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ 10 ਮਿੰਟ ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਕੇ ਗਾਹਾਂ ਗਿਆ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਚ ਕਿੱਥੇ ਲਗੀਆਂ ਐ ਇਧਰ ਬੱਖੀ ਚ ਲੱਗੀ ਇੱਥੇ ਟੇਢ ਚ ਇੱਕ ਇਹਨੂੰ ਗਏ ਬੰਦੇ ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ ਅਮਰਸਰ ਵਾਲਾ ਜਿਹੜਾ ਤਕਰੀਬਨ ਇਹ ਨੈਣਾ ਇੱਕ ਸ਼ਹਿਰ ਦੀ ਕੋਈ ਅੰਮ੍ਰਿਤ ਪਾਲ ਬਾਟ ਬਾਟ ਹੈਗਾ ਨਾਂ ਦੇ ਨਾਗੇ मियां ਵੀ ਆੜੀ ਬੰਦ ਤੋਂ ਉਹਦੇ ਨਾਲ ਕੋਈ ਰਾਇਨਰੀ ਵਗੈਰਾ ਚੱਲਦੀ ਉਹਨੇ ਫੇਸਬੁੱਕ ਤੇ ਪਹਿਲੀ ਵੀਕ ਦੋ ਵਾਰ ਇਹਨਾਂ ਨੂੰ ਥ੍ਰੈਟਿੰਗ ਪਾਈ ਅੱਜ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਫਜਨ ਜਾਇਆ ਕਰਨਾ ਪਿਆ ਤਾਂ ਮੇਬੀ ਕੁਝ ਹੋਰ ਐਂਗਲਸ ਤੇ ਵੀ ਮੈਂ ਤਾਂ ਹਜੇ ਤੱਕ ਉਹੀ ਸਾਹਮਣੇ ਆਈਆਂ ਬਟ ਕੀ ਹੋਰ ਐਂਗਲਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਸਪੈਸੀਫਿਕਲੀ ਸਾਡੇ ਕੋਲ ਹੈਗੀਆਂ ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ ਇਹਨਾਂ ਨੂੰ ਡੈਥ ਹੋ ਗਈ ਉਹ ਕਿੱਥੇ ਕਿੱਥੇ ਲੱਗੀਆਂ ਨੇ ਨਹੀਂ ਨਾ ਤੇ ਮੇਰੇ ਖਾਲੀ ਢਿੱਡ ਦੇ ਵਿੱਚ ਇੰਜਰੀ ਸੀਗੀ ਆ ਦੋ ਦੋ ਰਾਊਂਡ ਟੋਟਲ ਉਥੋਂ ਮਿਲੇ ਆ ਖੂਲ ਸਾਨੂੰ ਦੋ ਹੀ ਰਾਊਂਡ ਮਿਲੇ ਔਰ ਦੋ ਫਾਇਰ ਬੁਲੇ ਸਰ ਕੋਈ ਡੈਥ ਹੋ ਗਈ ਨਾ ਹਾਂਜੀ ਤੇ ਸਰ ਅਮਰਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ ਨਹੀਂ ਜੀ ਇੱਥੇ ਹੀ ਪਿੰਡ ਤੋਂ ਉਹਦੇ ਕੋਈ ਅੰਮ੍ਰਿਤਪਾਲ ਬੱਲਨੀ ਜੀ ਬਾਟ ਬਾਟ ਹਾਂਜੀ ਹਾਂ ਬਾਟ ਹੈ ਉਹਦੇ ਤੇ ਵੈਸੇ ਉਹ ਨੋਟੋਰੀਅਸ ਕਹਿ ਸਕਦੇ ਹੋ ਪਰਚੇ ਉਹਦੇ ਵਿੱਚ 16 17 ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਿਆ ਕਿ ਸ਼ਾਇਦ ਜਰਮਨੀ ਚ ਹੈਗਾ ਤੇ ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ ਤੇ ਕਈ ਵਾਰ ਪਹਿਲੇ ਜਿਉ ਹਜੇ ਤੱਕ ਪ੍ਰੀਮ ਅਗਰੇ ਡੀਰਨ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਨਾਲੋਂ ਥ੍ਰੈਟ ਕੀਤਾ ਗਿਆ ਸੀ ਤੁਸੀਂ ਵਰਕਆਊਟ ਕਰ ਰਹੇ ਹੋ ਸਰ ਕੁਝ ਇਹਨਾਂ ਨੂੰ ਕੋਈ ਕੱਲ ਵੀ ਫੋਨ ਤੇ ਥ੍ਰੈਟ ਆਈ ਹੈ ਕੁਝ ਇਸ ਤਰ੍ਹਾਂ ਦਾ ਹਿੰਸ ਅਕਲ ਕੱਲ ਥ੍ਰੈਟ ਆਈ ਨਹੀਂ ਇੱਕ ਤਾਂ ਨਹੀਂ ਕੋਈ ਚਲੋ ਆ ਕਹਿ ਸਕਦੇ ਪਰਚੀ ਉਹਦੇ ਚ 16 17 ਪੱਤੇ ਜਿਹੜੀ ਹੈ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਦਾ ਵੀ ਸ਼ਾਇਦ ਜਰਮਨੀ ਚ ਹੈਗਾ ਹੈ ਅਜ ਉਹਦੇ ਨਾਲੋਂ ਇਹਨਾਂ ਨੂੰ ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ 10 ਮਿੰਟ ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਗਿਆ ਕਿੰਨੀ ਮਾਮਲਾ ਕੀ ਆ ਸਵੇਰੇ ਦੁਕਾਨ ਖੋਲੇ ਆ ਉਹਦੇ ਬਾਅਦ ਆਏ ਨੇ ਵਾਲ ਕੱਟਣ ਨੇ ਆਂ ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ ਇੱਥੇ ਦੁਕਾਨ ਦੇ ਅੰਦਰ ਹੀ ਖਲੋਤੇ ਸੀ ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ 10 ਮਿੰਟ ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਗਿਆ ਕਿੰਨੀਆਂ ਗੋਲੀਆਂ ਮਾਰੀਆਂ ਦੋ ਗੋਲੀਆਂ ਚ ਕਿੱਥੇ ਲਗੀਆਂ ਐ ਇਧਰ ਬੱਖੀ ਚ ਲੱਗੀ ਇੱਥੇ ਟੇਢ ਚ ਜੇ ਕਿਹਨੂੰ ਗਏ ਬੰਦੇ ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ ਅਮਰਸਰ ਵਾਲਾ ਹਜੇ ਤੱਕ ਦੀ ਬਈ ਮੈਨਾਂ ਕਿਹਾ ਕਿ ਕੋਈ ਅੰਮ੍ਰਿਤ ਪਾਲ ਬਾਟ ਬਾਟ ਹੈਗਾ ਨਾ ਦੇ ਨਾਕੇ मियां ਵੀ ਆ ਗਏ ਅੰਡ ਤੋਂ ਉਹਦੇ ਨਾਲ ਕੋਈ ਰਾਇਲ ਮਰੀ वगैरह ਚੱਲਦੀ ਉਹਨੇ ਫੇਸਬੁੱਕ ਤੇ ਪਹਿਲੀ ਵੀਕ ਤੋਂ ਵਾਰ ਇਹਨਾਂ ਨੂੰ ਥ੍ਰੈਟਿੰਗ ਪਾਈ ਅਬ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਕੱਢਣਾ ਪਿਆ ਕਰਨਾ ਪਿਆ ਤਾਂ ਮੈਂ ਵੀ ਕੁਝ ਹੋਰ ਐਂਗਲਸ ਤੇ ਵੀ ਮੈਂ ਤਾਂ ਹਜੇ ਤੱਕ ਉਹ ਹੀ ਸਾਹਮਣੇ ਆਈਆਂ ਬਟ ਕੀ ਹੋਰ ਐਂਗਲਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਸਪੈਸ਼ਲੀ ਗ੍ਰੀਡਸ ਸਾਡੇ ਕੋਲ ਹੈਗੀਆਂ ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ ਸਰ ਨੇ ਡੈਥ ਹੋ ਗਈ ਹੋਈ ਹੈ ਕਿੱਥੇ ਕਿੱਥੇ ਲੱਗੀਆਂ ਨੇ ਨਹੀਂ ਤਾਂ ਦੇ ਮੇਰੇ ਖਾਲੀ ਵੇਟ ਦੇ ਵਿੱਚ ਇੰਜਰੀ ਸੀਗੀ ਆ ਦੋ ਦੋ ਰਾਉਂਡ ਟੋਟਲ ਉਥੋਂ ਮਿਲੇ ਆ ਖੂਲ ਸਾਨੂੰ ਦੋ ਹੀ ਰਾਉਂਡ ਮਿਲੇ ਆ ਔਰ ਦੋ ਫਾਇਰ ਵੇਟ ਸਰ ਕੋਈ ਡੈਥ ਹੋ ਗਈ ਨਾ ਹਾਂਜੀ ਤੇ ਸਰ ਅਮਰਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ ਨਹੀਂ ਜੀ ਇੱਥੇ ਹੀ ਪਿੰਡ ਤੋਂ ਉਹਦੇ ਅਸੀਂ ਅਮਰਤਪਾਲ ਬੱਲ ਨਹੀਂ ਜੀ ਬਾੜ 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 ਹਾਂਜੀ ਹਾਂ ਬਾੜ ਹੈ ਉਹਦੇ ਤੇ ਵੈਸੇ ਉਹ ਨੋਟੋਰੀਅਸ ਕਹਿ ਸਕਦੇ ਹੋ ਪਰਚੇ ਉਹਦੇ ਵਿੱਚ 16 17 ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਿਆ ਕਿ ਸ਼ਾਇਦ ਜਰਮਨੀ ਚ ਹੈਗਾ। ਤੋ ਔਰ ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ ਤੇ ਕਈ ਵਾਰ ਪਹਿਲੇ ਜੂ ਹੁਜੇ ਤੱਕ ਪ੍ਰੀਮ ਅੰਗਰੇਡੀਨ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਨੂੰ ਥ੍ਰੈਟ ਕੀਤਾ ਗਿਆ ਸੀ। ਤੋ ਅਸੀਂ ਵਰਕਆਊਟ ਕਰ ਰਹੇ ਹਾਂ। ਸਰ ਕੁਝ ਇਹਨਾਂ ਨੂੰ ਕੋਈ ਕੱਲ ਵੀ ਫੋਨ ਤੇ ਥ੍ਰੈਟ ਆਈ ਹੈ ਕੁਝ ਇਸ ਤਰ੍ਹਾਂ ਦਾ ਇਨਸੀਡੈਂਟ ਕੱਲ ਥ੍ਰੈਟ ਆਈ ਨਹੀਂ ਬਿਲਕੁਲ ਨਹੀਂ ਕੋਈ। ਚਲੋ